ਤਾਂ ਫਾਰਮੇਸੀ ਅਫਸਰ ਐਸੋਸੀਏਸ਼ਨ PUNJAB ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਫਾਰਮੇਸੀ ਅਫਸਰ ਐਸੋਸੀਏਸ਼ਨ ਜ਼ਿਲ੍ਹਾ ਦੇ ਵੱਲੋਂ ਪ੍ਰਧਾਨ ਦੀ ਅਗਵਾਈ ਹੇਠ ਪਿਛਲੇ 19 ਸਾਲਾਂ ਤੋਂ ਸਰਕਾਰ ਅਧੀਨ ਠੇਕੇ ਤੇ ਕੰਮ ਕਰ ਰਹੇ ਫਾਰਮੇਸੀ ਅਫਸਰਾਂ ਦੇ ਵੱਲੋਂ ਸਿਵਲ ਸਰਜਨ ਰਾਹੀਂ ਆਪਣੀਆਂ ਮੰਗਾਂ ਸੰਬੰਧੀ ਇੱਕ ਮੰਗ ਪੱਤਰ ਮੁੱਖ ਮੰਤਰੀ, PUNJAB ਸਰਕਾਰ, ਸਿਹਤ ਮੰਤਰੀ, ਪ੍ਰਮੁੱਖ ਸਕੱਤਰ ਸਿਹਤ ਵਿਭਾਗ ਤੇ ਡਾਇਰੈਕਟਰ ਸਿਹਤ ਸੇਵਾਵਾਂ ਨੂੰ ਭੇਜਿਆ ਗਿਆ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਪਿਛਲੇ 19 ਸਾਲ ਤੋਂ ਸਰਕਾਰ ਅਧੀਨ ਠੇਕੇ ਉੱਤੇ ਕੰਮ ਕਰ ਰਹੇ ਨੇ ਤੇ PUNJAB ਸਰਕਾਰ ਦੇ ਵੱਲੋਂ ਲਏ ਫੈਸਲੇ ਅਨੁਸਾਰ ਜੂਨ 2021 ਵਿੱਚ ਲਗਭਗ 600 ਫਾਰਮੇਸੀ ਅਫਸਰ ਪੇਂਡੂ ਪੰਚਾਇਤ ਅਤੇ ਵਿਕਾਸ ਵਿਭਾਗ ਤੋਂ ਸਿਹਤ ਵਿਭਾਗ ਦੇ ਵਿੱਚ ਸ਼ਿਫਟ ਕਰ ਦਿੱਤੇ ਸੀ। ਤਾਂ ਸਰਕਾਰ ਦੇ ਵੱਲੋਂ ਕਰਮਚਾਰੀਆਂ ਦਾ ਡਿਊਟੀ ਦੇ ਨਾਂ ਉੱਤੇ ਮਾਨਸਿਕ ਅਤੇ ਆਰਥਿਕ ਸ਼ੋਸ਼ਣ ਵੀ ਕੀਤਾ ਜਾ ਰਿਹਾ ਹੈ। ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਹੜਤਾਲ ਕੀਤੀ ਗਈ ਹੈ, ਜਿਸ ਤੋਂ ਬਾਅਦ ਉਹਨਾਂ ਕੀ ਕੁਝ ਮੰਗਾਂ ਦੱਸੀਆਂ ਨੇ, ਆਓ ਜਾਣਦੇ ਹਾਂ।
ਐਸੋਸੀਏਸ਼ਨ ਆਫ PUNJAB, ਠੀਕ ਹੈ, ਹੈਲਥ ਡਿਪਾਰਟਮੈਂਟ ਦੇ ਵਿੱਚ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਤੋਂ ਸ਼ਿਫਟ ਹੋਏ ਫਾਰਮੇਸੀ ਅਫਸਰ ਆ, ਅੱਜ ਅਸੀਂ ਉਹ ਇਕੱਠੇ ਹੋਏ ਆ। ਅੱਜ ਸਾਡਾ ਜਿਹੜਾ ਧਰਨਾ ਆ ਉਹ ਜ਼ਿਲ੍ਹਾ ਹੈੱਡਕੁਆਟਰਾਂ ਤੇ ਆਲ ਓਵਰ PUNJAB ਦੇ ਵਿੱਚ ਚੱਲ ਰਿਹਾ ਹੈ। ਇਹ ਜੋ ਪਿੱਛੇ ਲਾਸਟ ਸ਼ਹੀਦੀ ਸਮਾਗਮ ਦੌਰਾਨ ਸਾਡੀਆਂ ਡਿਊਟੀਆਂ ਜਿਹੜੀਆਂ ਸੀ 2-200, 250-250 ਕਿਲੋਮੀਟਰ ਦੂਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਲਗਾਈਆਂ ਗਈਆਂ, ਜਿਸ 'ਤੇ ਵੀ ਆਪਾਂ ਆ ਗਏ ਇੱਥੇ ਪ੍ਰਸ਼ਾਸਨ ਨੂੰ ਜਾਂ ਸਿਵਲ ਸਰਜਨ ਸਾਹਿਬ ਨੂੰ ਮਿਲੇ, ਇਹਨਾਂ ਨੂੰ ਦੱਸਿਆ, ਪਰ ਇਹਨਾਂ ਨੇ ਸਾਡੀਆਂ ਡਿਊਟੀਆਂ ਕਿਹਾ ਵੀ ਸਾਡੀਆਂ ਜਿਹੜੀਆਂ ਆਪਾਂ ਲਾਤੀਆਂ ਉਹ ਆਪਾਂ ਕੱਟ ਨਹੀਂ ਸਕਦੇ। ਅਸੀਂ ਉਹ ਡਿਊਟੀਆਂ ਇੰਨੀ ਦੂਰ ਕਰਕੇ ਆਏ। ਉੱਥੇ ਸਾਡਾ ਇੱਕ ਸਾਥੀ ਨਵਾਂ ਸ਼ਹਿਰ ਤੋਂ ਸੁਖਦੇਵ ਸਿੰਘ, ਜੋ ਆਪਣੀ ਡਿਊਟੀ ਕੈਂਪ 'ਤੇ ਬੈਠਾ ਸੀਗਾ, ਉੱਥੇ ਇੱਕ ਬੱਸ ਦਾ ਉਹਦੇ ਨਾਲ ਹਾਦਸਾ ਹੋ ਗਿਆ। ਰੋਡਵੇਜ਼ ਦੀ ਕੋਈ ਬੱਸ ਸੀ, ਉਹਦੇ ਸਪਾਈਨ ਦੇ ਵਿੱਚ ਇੰਜਰੀ ਆ ਗਈ, ਉਹਦੇ ਰੀੜ੍ਹ ਦੀ ਹੱਡੀ ਦੇ ਵਿੱਚ ਜਿਹੜਾ L5 ਮਣਕਾ ਸੀਗਾ ਉਹ ਟੁੱਟ ਗਿਆ। ਉਹ ਕੰਪਲੀਟ ਬੈੱਡ 'ਤੇ ਆ, ਉਹਦੀ ਫੈਮਿਲੀ ਦਾ ਕੋਈ ਵਾਲੀ ਵਾਰਸ ਨਹੀਂ, ਉਹਦਾ ਆਪਣਾ ਕੋਈ ਵਾਲੀ ਵਾਰਸ ਨਹੀਂ ਹੈ, ਠੀਕ ਹੈ। ਸਿਰਫ 11,000 ਤਨਖਾਹ 'ਤੇ ਤੁਸੀਂ ਮੈਨੂੰ ਦੱਸੋ ਵੀ ਉਹ ਬੰਦਾ ਆਪਣਾ ਇਲਾਜ ਕਰਾਊਗਾ ਜਾਂ ਆਪਣੇ ਬੱਚਿਆਂ ਦਾ ਦੇਖਭਾਲ ਕਰੂਗਾ? ਜੇ ਹੁਣ ਉਹ ਬੈੱਡ ਰੈਸਟ 'ਤੇ ਮੈਡੀਕਲ ਛੁੱਟੀ 'ਤੇ ਜਾਂਦਾ ਹੈ ਤੇ ਈਵਨ ਉਹਦੀ ਜਿਹੜੀ ਹੈ ਤਨਖਾਹ ਕੱਟੀ ਜਾਏਗੀ, ਤਨਖਾਹ ਰੋਕ ਲਈ ਜਾਏਗੀ, ਕਿਉਂਕਿ ਸਾਨੂੰ ਸਰਕਾਰ ਵੱਲੋਂ ਕੋਈ ਪਰਮਾਨੈਂਟ ਛੁੱਟੀਆਂ ਨਹੀਂ ਹੈਗੀਆਂ। ਜਿੱਦਾਂ ਰੈਗੂਲਰ ਮੁਲਾਜ਼ਮਾਂ ਨੂੰ ਮੈਡੀਕਲ ਛੁੱਟੀ ਮਿਲਦੀ ਆ, ਉੱਦਾਂ ਸਾਨੂੰ ਇਹੋ ਜਿਹਾ ਕੁਛ ਨਹੀਂ ਮਿਲਦਾ। ਸਾਨੂੰ ਸਿਰਫ ਤਨਖਾਹ ਦੇ ਨਾਂ 'ਤੇ ਇੱਕ 11,000 ਰੁਪਈਆ ਮਿਲਦਾ ਆ। ਡਿਊਟੀਆਂ ਸਾਡੇ ਕੋਲ ਇਹ ਰੈਗੂਲਰ ਸਟਾਫ ਨਾਲੋਂ ਵੱਧ ਲੈਂਦੇ ਆ। ਜ਼ਿਲ੍ਹਾ ਹੈੱਡ ਇੱਥੇ ਆਪਾਂ ਗੁਰਦਾਸਪੁਰ ਦੇ ਵਿੱਚ ਜਿੰਨੀਆਂ ਵੀ ਸੀਐਸਸੀਆਂ ਦੇ ਵਿੱਚ ਸਾਡੇ ਸਾਰੇ ਬੰਦੇ ਉੱਥੇ ਕੰਮ ਕਰ ਰਹੇ ਆ। ਐਮਰਜੈਂਸੀ ਡਿਊਟੀਆਂ ਆਪਾਂ ਕਰ ਰਹੇ ਆ, ਓਟ ਦੀਆਂ ਡਿਊਟੀਆਂ ਅਸੀਂ ਨਿਭਾ ਰਹੇ ਆ, ਠੀਕ ਹੈ। ਅਸੀਂ ਇੱਥੇ ਪ੍ਰਸ਼ਾਸਨ ਨੂੰ ਇਹ ਗੱਲ ਦੱਸਣ ਆਏ ਆ ਵੀ ਜੇ ਇਹਨਾਂ ਨੇ ਇਹ ਚੀਜ਼ਾਂ ਬੰਦ ਨਹੀਂ ਕੀਤੀਆਂ, ਜੇ ਤੇ ਸਰਕਾਰ ਨੇ ਸਾਡੇ ਤੋਂ ਡਿਊਟੀਆਂ ਲੈਣੀਆਂ ਤੇ ਸਾਨੂੰ ਸਾਡਾ ਜਿਹੜਾ ਢੁਕਵਾਂ ਪ੍ਰਬੰਧ ਕਰੇ। ਜਿੱਦਾਂ ਦੂਜੇ ਮੁਲਾਜ਼ਮਾਂ ਨੂੰ ਟੀਏ ਡੀਏ ਮਿਲਦਾ ਆ, ਸਾਨੂੰ ਬੇਸਿਕ ਪੇ ਪਲੱਸ ਡੀਏ ਦਿੱਤਾ ਜਾਵੇ। ਜੇ ਸਰਕਾਰ ਉਹ ਦੇਣ ਦੇ ਵਿੱਚ ਇੰਟਰਸਟ ਨਹੀਂ ਹੈ ਤੇ ਫਿਰ ਸਾਡੀ ਸਰਕਾਰ ਸਾਡੇ ਤੋਂ ਕੰਮ ਵੀ ਲੈਣ ਦੇ ਨਾ ਰੱਖੇ, ਆਪਾਂ ਉਹ ਕੰਮ ਦਾ ਬਿਲਕੁਲ ਬਾਈਕਾਟ ਕਰਾਂਗੇ। ਜੋ ਸਰਕਾਰ ਸਾਨੂੰ ਸਾਡਾ ਹੱਕ ਦੇ ਦੇਗੀ ਆਪਾਂ ਕੰਮ ਕਰ ਲਾਂਗੇ, ਓਨਾ ਚਿਰ ਆਪਾਂ ਇਹਨਾਂ ਦੀਆਂ ਵਾਧੂ ਡਿਊਟੀਆਂ ਨਹੀਂ ਕਰਨੀਆਂ।
ਦੇਖੋ, ਅੱਜ ਦਾ ਮਸਲਾ ਤਾਂ ਅਸੀਂ ਡਿਊਟੀਆਂ ਦੇ ਸੰਬੰਧ 'ਚ ਰੱਖਿਆ ਸੀ ਵੀ ਜਿਹੜੀਆਂ ਦੂਰ ਦੁਰੇਡੇ ਸਾਡੀਆਂ ਡਿਊਟੀਆਂ ਲੱਗਦੀਆਂ, ਜੇਲ੍ਹਾਂ 'ਚ ਡਿਊਟੀਆਂ ਲੱਗਦੀਆਂ, ਓਟ ਸੈਂਟਰਾਂ 'ਚ ਡਿਊਟੀਆਂ ਕਰ ਰਹੇ ਹਾਂ, ਐਮਰਜੈਂਸੀ ਡਿਊਟੀਆਂ ਕਰ ਰਹੇ ਹਾਂ। ਪਰ ਉਹ ਤੋਂ ਇਲਾਵਾ ਅਸਲ ਦੇ ਵਿੱਚ ਮਸਲਾ ਇਹ ਆ ਵੀ ਜੇ ਸਾਨੂੰ ਸਾਡੀ ਮਿਹਨਤ ਦਾ ਪੂਰਾ ਮੁੱਲ ਮਿਲੇ, ਵੈਲਿਊ ਪੂਰੀ ਮਿਲੇ, ਤੇ ਅਸੀਂ ਦੂਰ ਦੁਰੇਡੇ ਹਰ ਥਾਂ ਡਿਊਟੀਆਂ ਕਰਨ ਨੂੰ ਤਿਆਰ ਹਾਂ।
ਇੰਨੇ ਥੋੜ੍ਹੀ ਤਨਖਾਹ ਦੇ ਵਿੱਚ ਜਿਹੜੀਆਂ ਸਾਡੀਆਂ ਡਿਊਟੀਆਂ ਇੰਨੀ ਦੂਰ ਲੱਗਣੀਆਂ, ਤੇ ਇਹਦੇ ਵਿੱਚ ਮਸਲਾ ਜਿਹੜਾ ਇਹ ਤੇ ਸਟੇਟ ਲੈਵਲ ਦੀ ਗੱਲ ਹੈ ਪੰਜਾਬ ਸਰਕਾਰ ਦੀ, ਕਿਉਂਕਿ ਭਗਵੰਤ ਮਾਨ ਸਰਕਾਰ ਨੇ ਬਣਨ ਤੋਂ ਪਹਿਲਾਂ ਕਿਹਾ ਸੀ ਵੀ ਜੇ ਮੈਂ ਇਹ ਬਣਨਾ, ਸਾਡੀ ਸਰਕਾਰ ਬਣਦੀ ਹੈ ਤੇ ਸਭ ਤੋਂ ਪਹਿਲਾਂ ਹਰਾ ਪੈਨ ਜਿਹੜਾ ਕੱਚੇ ਮੁਲਾਜ਼ਮਾਂ ਨੂੰ ਪੱਕਿਆਂ ਕੀਤਾ ਜਾਏਗਾ। ਮੈਂ ਕਹਿੰਦਾ 4 ਸਾਲ ਲਗਭਗ ਕੰਪਲੀਟ ਹੋ ਚੱਲੇ ਨੇ, ਪਰ ਅਜੇ ਤੱਕ ਉਹਦਾ ਹਰਾ ਪੈਨ ਸਾਨੂੰ ਨਹੀਂ ਨਜ਼ਰ ਆਇਆ ਵੀ ਕਿੱਥੇ ਗੁਆਚਾ ਹੋਇਆ ਉਹ ਪੈਨ। ਉਹ ਜਾਂ ਉਹ ਕਿਤੇ ਉਦੋਂ ਹੀ ਕਿਤੇ ਭੁੱਲ ਗਿਆ, ਕਿਤੇ ਪੈਨ ਕਿੱਥੇ ਛੱਡ ਦਿੱਤਾ ਉਹਨੇ। ਉਹਨਾਂ ਨੂੰ ਇਹ ਸਾਡੇ ਜਿਹੜੇ ਹੈਲਥ ਡਿਪਾਰਟਮੈਂਟ ਦੇ ਵਿੱਚ ਰੂਰਲ ਹੈਲਥ ਚੋਂ ਇੱਧਰ ਜ਼ਿਲ੍ਹਾ ਪ੍ਰੀਸ਼ਦ ਚੋਂ ਸ਼ਿਫਟ ਹੋਏ ਫਾਰਮਾਸਿਸਟ ਜਿਹੜੇ, ਇਹ 500 600 ਦੇ ਕਰੀਬ ਗਿਣਤੀ ਹੈ ਸਾਡੀ। ਸਾਡਾ ਅਜੇ ਤੱਕ ਨਾ ਸਾਨੂੰ ਰੈਗੂਲਰ ਕੀਤਾ ਜਾ ਰਿਹਾ, ਨਾ ਸਾਡੀਆਂ ਜਿਹੜੀ ਇਕੁਅਲ ਵੇ, ਇਕੁਅਲ ਪੇ, ਇਕੁਅਲ ਵਰਕ ਹੈ ਜਿਹੜਾ ਸਾਨੂੰ ਸਾਡੀ ਜੇ ਨਹੀਂ ਪੱਕਿਆਂ ਕਰ ਸਕਦੇ ਤੇ ਘੱਟੋ ਘੱਟ ਬਰਾਬਰ ਤਨਖਾਹ ਤਾਂ ਸਾਨੂੰ ਦੇ ਸਕਦੇ ਨੇ। ਅਸੀਂ ਵੀ ਆਪਣਾ ਘਰ ਚਲਾਉਣਾ। ਦੋ।